ਵਾਹਿਗੁਰੂ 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 ਸਾਹਿਬ ਜੀ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤੋ ਸ਼ਰਨਾਈ ਜੀਉ। ਮੈਂ ਆਸਾ ਰਖੀ ਚਿਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਉ। ਮੈਂ ਤਾਣ ਦੀਵਾਨ ਤੁਹਿ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ। ਮੈਂ ਹੋਰ ਥਾਉ ਨਾਹੀ ਜਿਸ ਪੈ ਕਰੂੰ ਬੇਨੰਤੀ, ਮੇਰਾ ਦੁਖ ਸੁਖ ਤੁਝ ਹੀ ਪਾਸ। ਵਾਹਿਗੁਰੂ ਸਾਹਿਬ ਜੀ। ਸੋਹੀ ਜੋ ਦਿਨ ਆਵੈ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ। ਸੰਗ ਚਲਤ ਹੈ ਹਮ ਭੀ ਚੱਲਣਾ, ਤੂਰ ਗਵਨ ਸਿਰ ਉਪਰ ਮਰਨਾ। ਜੋ ਦਿਨ ਆਵੈ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ। ਸੰਗ ਚਲਤ ਹੈ ਹਮ ਭੀ ਚੱਲਣਾ, ਤੂਰ ਗਵਨ ਸਿਰ ਉਪਰ ਮਰਨਾ। ਕਿਆ ਤੂੰ ਸੋਇਆ ਜਾਗ ਇਆਨਾ, ਤੈਂ ਜੀਵਨ ਜਗ ਸਚ ਕਰ ਜਾਣਾ। ਰਹਾਉ। ਜਿਨ ਜੀਉ ਦੀਆ ਸੋ ਰਿਜਕ ਅੰਬਰਾਵੈ, ਸਭ ਘਟ ਭੀਤਰ ਹਾਟ ਚਲਾਵੈ। ਕਰ ਬੰਦਗੀ ਛਾੜ ਮਹਿ ਮੇਰਾ, ਹਿਰਦੇ ਨਾਮ ਸੁਮਾਰ ਸਵੇਰਾ। ਜਨਮ ਸਰਾਨੋ ਪੰਥ ਨਾ ਸਵਾਰਾ, ਸਾਂਝ ਪਰੀ ਦਹਿ ਦਿਸ ਅੰਧਿਆਰਾ। ਕਹਿ ਰਵਿਦਾਸ ਨਿਦਾਨ ਦੀਵਾਨੇ, ਚੇਤਸ ਨਾਹੀ ਦੁਨੀਆ ਫਨ ਖਾਨੇ।
ਕਹਿ ਰਵਿਦਾਸ ਨਿਧਾਨ ਦੀਵਾਨੇ, ਚੇਤਸ ਨਾਹੀ ਦੁਨੀਆ ਫਨ ਖਾਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਦੀਨ ਦੁਨੀ ਦੇ ਮਾਲਕ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਮੁਬਾਰਕ ਗੋਦ ਦੇ ਅੰਦਰ ਸੰਧਿਆ ਵੇਲੇ ਦੀਆਂ ਦੀਵਾਨ ਦੀਆਂ ਹਾਜ਼ਰੀਆਂ ਭਰ ਰਹੇ ਗੁਰੂ ਪਿਆਰੇ ਗੁਰੂ ਸਵਾਰੇ ਸਤਸੰਗੀ ਜਨੋ, ਵਡਭਾਗੇ ਹਾਂ। ਚੱਲ ਰਹੀ ਲੜੀਵਾਰ ਵਿਚਾਰ ਦੇ ਅਧੀਨ ਜਪੁਜੀ ਸਾਹਿਬ ਬਾਣੀ ਦੀ ਅਸੰਖ ਜਪ ਅਸੰਖ ਭਾਉ ਵਾਲੀ ਪੌੜੀ ਜੋ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਜਾਣੀ ਹੈ। ਸੋ ਆਓ ਗੁਰੂ ਪਾਤਸ਼ਾਹ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਜਪੁਜੀ ਸਾਹਿਬ ਦੀ ਬਾਣੀ ਜੋ ਸਿਧਾਂਤ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ ਹੈ, ਕਿਵ ਸਚਿਆਰਾ ਹੋਈਐ ਕਿਵ ਕੂੜੇ ਤੁੱਟੇ ਪਾਲ। ਜਵਾਬ ਦਿੱਤਾ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਸਾਹਿਬ ਜੀ ਕਹਿੰਦੇ ਉਹੀ ਮਨੁੱਖ ਸਮਝਦਾਰ ਸਿਆਣਾ ਆਪਣੇ ਜੀਵਨ ਨੂੰ ਸਵਾਰਨ ਸ਼ਿੰਗਾਰਨ ਵਾਲਾ ਹੈ ਜਿਹੜਾ ਪਰਮਾਤਮਾ ਦੀ ਰਜ਼ਾ ਨੂੰ ਸਮਝ ਲੈਂਦਾ ਏ, ਜਿਹੜਾ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਨੂੰ ਮੰਨ ਕੇ ਆਪਣੇ ਜੀਵਨ ਦਾ ਆਸਰਾ ਬਣਾਉਂਦਾ ਏ ਤੇ ਅਕਾਲ ਪੁਰਖ ਦੀ ਬਖਸ਼ਿਸ਼ ਹੁੰਦੀ ਹੈ, ਉਹਨੂੰ ਸਾਰੇ ਚੰਗੇ ਮਾੜੇ ਦੀ ਸਮਝ ਲੱਗਣ ਲੱਗ ਜਾਂਦੀ ਹੈ, ਅਕਾਲ ਪੁਰਖ ਵਾਹਿਗੁਰੂ ਦੀਆਂ ਵਡਿਆਈਆਂ ਦੀ ਸਮਝ ਲੱਗਣ ਲੱਗ ਜਾਂਦੀ ਹੈ। ਤੇ ਅੱਜ ਦੇ ਇਸ ਜਪੁਜੀ ਸਾਹਿਬ ਦੀ ਪੌੜੀ ਦੇ ਅੰਦਰ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ, ਅਸੰਖ ਜਪ ਅਸੰਖ ਭਾਉ। ਅਸੰਖ ਦਾ ਅਰਥ ਹੈ ਅਣਗਿਣਤ, ਅਸੰਖ ਤੱਕ ਗਿਣਤੀ ਸੀ, ਇੱਕ ਤੋਂ ਲੈ ਕੇ ਅਰਬਾਂ ਖਰਬਾਂ ਤੋਂ ਬਾਅਦ ਜਾ ਕੇ ਲਾਸਟ ਤੇ ਜਿਹੜੀ ਗਿਣਤੀ ਮੁੱਕਦੀ ਉਹ ਅਸੰਖ ਤੇ ਮੁੱਕ ਜਾਂਦੀ ਹੈ, ਉਸ ਤੋਂ ਅੱਗੇ ਕੋਈ ਗਿਣਤੀ ਨਹੀਂ। ਪਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਐੜਾ ਅਗੇਤਰਾ ਲਾ ਕੇ ਅਸੰਖ ਗੱਲ ਕੀਤੀ ਹੈ, ਅਸੰਖ ਜਪ। ਪਾਤਸ਼ਾਹ ਕਹਿੰਦੇ ਪਰਮਾਤਮਾ ਦੀ ਇਸ ਕੁਦਰਤ ਦੇ ਵਿੱਚ, ਇਹ ਸ੍ਰਿਸ਼ਟੀ ਰਚਨਾ ਦੇ ਵਿੱਚ ਬਹੁਤ ਲੋਕ ਤਪ ਕਰਨ ਵਾਲੇ ਨੇ, ਜਿਹੜੇ ਆਪਣੇ ਆਪਣੇ ਕਾਇਦੇ ਕਾਨੂੰਨ ਦੇ ਮੁਤਾਬਕ ਪਰਮਾਤਮਾ ਨੂੰ ਪਾਉਣ ਵਾਸਤੇ ਤਪ ਸਾਧਦੇ ਨੇ, ਉਹਨਾਂ ਦੀ ਵੀ ਗਿਣਤੀ ਕੋਈ ਕਰ ਨਹੀਂ ਸਕਦਾ। ਅਸੰਖ ਭਾਉ, ਭਾਉ ਦਾ ਅਰਥ ਹੈ ਪਿਆਰ ਕਰਨ ਵਾਲੇ। ਪਾਤਸ਼ਾਹ ਕਿਰਪਾ ਕਰਦੇ ਇੱਥੇ ਤਪ ਸਾਧਨ ਵਾਲਿਆਂ ਦੀ ਵੀ ਗਿਣਤੀ ਬੇਅੰਤੀ ਨੇ, ਤੇ ਇੱਥੇ ਇੱਕ ਦੂਜੇ ਨਾਲ ਪਿਆਰ ਨਾਲ ਰਹਿਣ ਵਾਲੇ ਵੀ ਬੇਅੰਤੀ ਲੋਕ ਨੇ, ਉਹਨਾਂ ਦੀ ਵੀ ਗਿਣਤੀ ਨਹੀਂ ਹੋ ਸਕਦੀ।
ਅਸੰਖ ਗ੍ਰੰਥ ਮੁਖ ਵੇਦ ਪਾਠ। ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਅਸੰਖ ਲੋਕ ਨੇ, ਅਣਗਿਣਤ ਲੋਕ ਨੇ ਜਿਹੜੇ ਧਾਰਮਿਕ ਗ੍ਰੰਥਾਂ ਦੇ ਪਾਠ ਕਰਦੇ ਨੇ, ਧਾਰਮਿਕ ਗ੍ਰੰਥਾਂ ਨੂੰ ਪੜ੍ਹਦੇ ਨੇ, ਸਮਝਦੇ ਨੇ। ਵੇਦ ਪਾਠ ਸੰਸਾਰ ਕੀ ਕਾਰ। ਪਾਤਸ਼ਾਹ ਜੀ ਕਹਿੰਦੇ ਇਹ ਸੰਸਾਰ ਦੀ ਇੱਕ ਕਾਰ ਬਣ ਗਈ, ਇੱਕ ਕਿਰਤ ਬਣ ਗਈ। ਧਾਰਮਿਕ ਗ੍ਰੰਥਾਂ ਦੇ ਪਾਠ ਕਰਨੇ, ਧਾਰਮਿਕ ਗ੍ਰੰਥਾਂ ਦੇ ਪਾਠ ਕਰਵਾਉਣੇ, ਤੇ ਅਣਗਿਣਤ ਲੋਕ ਨੇ ਇੱਥੇ ਜਿਹੜੇ ਧਾਰਮਿਕ ਗ੍ਰੰਥਾਂ ਨੂੰ ਪੜ੍ਹਦੇ ਨੇ, ਵਿਚਾਰਦੇ ਨੇ, ਸਮਝਾਉਂਦੇ ਨੇ, ਉਹਨਾਂ ਦੇ ਪਾਠ ਕਰਦੇ ਨੇ। ਉਹਨਾਂ ਦੇ ਵੀ ਗਿਣਤੀ ਕੋਈ ਦੱਸੀ ਨਹੀਂ ਜਾ ਸਕਦੀ ਵੀ ਕਿੰਨੇ ਕੁ ਲੋਕ ਧਾਰਮਿਕ ਪਾਠ ਪੂਜਾ ਕਰਦੇ ਨੇ। ਪਾਤਸ਼ਾਹ ਜੀ ਨੇ ਅਣਗਿਣਤੀ ਹੀ ਦੱਸ ਦਿੱਤੇ। ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਮਨ ਰਹੇ ਉਦਾਸ। ਪਾਤਸ਼ਾਹ ਕਹਿੰਦੇ ਇੱਥੇ ਗਿਣਤੀ ਉਹਨਾਂ ਦੀ ਵੀ ਨਹੀਂ ਜਿਹੜੇ ਯੋਗ ਸਾਧਨ ਕਰਨ ਵਾਲੇ ਨੇ, ਜਿਹੜੇ ਪ੍ਰਮਾਤਮਾ ਦੇ ਨਾਲ ਜੁੜਨ ਵਾਸਤੇ। ਜੋਗੀ ਦਾ ਅਰਥ ਹੈ ਜੁੜਿਆ ਹੋਇਆ, ਜੋਗ ਦਾ ਅਰਥ ਹੈ ਜੁੜਨ ਵਾਲਾ। ਪਾਤਸ਼ਾਹ ਕਹਿੰਦੇ ਜੁੜਨ ਵਾਸਤੇ ਬੜੇ ਜਾਣੇ ਯੋਗ ਸਾਧਨਾ ਕਰਦੇ ਨੇ, ਉਹਨਾਂ ਦੀ ਗਿਣਤੀ ਨਹੀਂ ਦੱਸੀ ਜਾ ਸਕਦੀ। ਅਸੰਖ ਜੋਗ ਮਨ ਰਹੇ ਉਦਾਸ। ਕਹਿੰਦੇ ਇੱਥੇ ਮਨ ਦੇ ਵਿੱਚ ਉਦਾਸ ਰਹਿਣ ਵਾਲੇ, ਉਪਰਾਮ ਰਹਿਣ ਵਾਲੇ, ਜਿਹੜੇ ਕਹਿੰਦੇ ਸਾਨੂੰ ਦੁਨੀਆ ਦੇ ਨਾਲ ਕੋਈ ਵਾਹ ਵਾਸਤਾ ਨਹੀਂ, ਬਸ ਆਪਣੀ ਢਿੱਡ ਦੀ ਅੱਗ ਬੁਝਾਉਣ ਵਾਸਤੇ ਰੋਟੀ ਪਾਣੀ ਛਕਦੇ ਨੇ ਤੇ ਉਪਰਾਮ ਰਹਿੰਦੇ ਨੇ। ਕੋਈ ਉਹਨਾਂ ਨੂੰ ਲਾਲਚ ਨਹੀਂ, ਕੋਈ ਉਹਨਾਂ ਨੂੰ ਅਹੁਦਿਆਂ ਦੀ ਭੁੱਖ ਨਹੀਂ, ਕੋਈ ਉਹਨਾਂ ਨੂੰ ਆਪਣੀ ਵਾਹ ਵਾਹ ਦੀ ਲੋੜ ਨਹੀਂ। ਸਾਹਿਬ ਕਹਿੰਦੇ ਬੇਅੰਤ ਲੋਕ ਨੇ ਇੱਥੇ ਜਿਹੜੇ ਇੱਦਾਂ ਦੀ ਜ਼ਿੰਦਗੀ ਬਤੀਤ ਕਰਦੇ ਨੇ, ਬੇਪਰਵਾਹੀ ਦੇ ਵਿੱਚ ਜ਼ਿੰਦਗੀ ਬਤੀਤ ਕਰਦੇ ਨੇ। ਉਹਨਾਂ ਦੀ ਵੀ ਗਿਣਤੀ ਕੋਈ ਨਹੀਂ ਤੇ ਧਾਰਮਿਕ ਗ੍ਰੰਥ ਪੜ੍ਹਨ ਵਾਲਿਆਂ ਦੀ ਵੀ ਗਿਣਤੀ ਕੋਈ ਨਹੀਂ। ਅਸੰਖ ਭਗਤ ਗੁਣ ਗਿਆਨ ਵਿਚਾਰ। ਪਾਤਸ਼ਾਹ ਕਹਿੰਦੇ ਅਕਾਲ ਪੁਰਖ ਦੇ ਗੁਣਾਂ ਦਾ ਖਿਆਲ ਕਰਨ ਵਾਲੇ, ਪਰਮਾਤਮਾ ਦੇ ਗਿਆਨ ਦੀ ਵਿਚਾਰ ਕਰਨ ਵਾਲੇ, ਉਹ ਵੀ ਬਹੁਤ ਲੋਕ ਨੇ ਜਿਨ੍ਹਾਂ ਨੇ ਰੱਬ ਦੇ ਬਾਰੇ ਸੁਣਿਆ, ਸਮਝਿਆ, ਜਾਣਿਆ। ਫਿਰ ਉਹਨਾਂ ਦੇ ਅੰਦਰ ਇੱਕ ਖਿੱਚ ਪੈਂਦੀ ਹੈ ਕਿ ਅਸੀਂ ਹੋਰਾਂ ਨੂੰ ਵੀ ਦੱਸੀਏ। ਆਪ ਜਪੇ ਅਵਰਾ ਨਾਮ ਜਪਾਵੇ। ਉਹ ਆਪ ਵੀ ਜਪਦੇ ਨੇ ਤੇ ਹੋਰਾਂ ਨੂੰ ਜਪਣ ਲਾ ਦਿੰਦੇ ਨੇ, ਕਿਉਂਕਿ ਉਹਨਾਂ ਨੇ ਆਪ ਪੜ੍ਹਿਆ, ਆਪ ਸਮਝਿਆ, ਪਰਮਾਤਮਾ ਦੀਆਂ ਵਡਿਆਈਆਂ ਨੂੰ ਜਾਣ ਲਿਆ। ਤੇ ਜਦੋਂ ਆਪਾਂ ਕੋਈ ਭਾਗਾਂ ਵਾਲੇ ਚੰਗੀ ਚੀਜ਼ ਪੜ੍ਹਦੇ ਹਾਂ, ਦੇਖਦੇ ਹਾਂ, ਆਪਾਂ ਉਸੇ ਵੇਲੇ ਅੱਗੇ ਸ਼ੇਅਰ ਕਰਦੇ ਹਾਂ।
ਕਿਉਂ? ਜਿਹੜੀ ਸਾਨੂੰ ਚੰਗੀ ਲੱਗੀ ਆ, ਹੋ ਸਕਦਾ ਅਗਲੇ ਨੂੰ ਵੀ ਚੰਗੀ ਲੱਗ ਜੇ, ਉਹ ਵੀ ਪੜ੍ਹ ਲਏ, ਉਹ ਵੀ ਸਮਝ ਲਏ। ਪਾਤਸ਼ਾਹ ਕਹਿੰਦੇ ਬਸ ਇਦਾਂ ਹੀ ਅਸੰਖ ਭਗਤ ਗੁਣ ਗਿਆਨ ਵਿਚਾਰ, ਅਣਗਿਣਤ ਭਗਤ ਨੇ ਜਿਹੜੇ ਪ੍ਰਮਾਤਮਾ ਦੇ ਗੁਣਾਂ ਦੀ, ਉਹਦੇ ਵੱਲੋਂ ਦਿੱਤੀ ਹੋਈ ਬਖਸ਼ਿਸ਼ ਦੀ ਵਿਚਾਰ ਕਰਦੇ ਨੇ, ਸਮਝਦੇ ਨੇ ਤੇ ਅੱਗੇ ਸਮਝਾਉਂਦੇ ਨੇ। ਅਸੰਖ ਸਤੀ, ਪਾਤਸ਼ਾਹ ਜੀ ਕਹਿੰਦੇ ਅਸੰਖ ਉਹ ਲੋਕ ਨੇ ਸਤ ਧਰਮ ਵਾਲੇ ਮਨੁੱਖ, ਜਿਹੜੇ ਸਤ ਸੰਤੋਖ ਦੇ ਵਿੱਚ ਰਹਿੰਦੇ ਨੇ ਤੇ ਅਣਗਿਣਤੀ ਦਾਤਾਰ ਵੀ ਨੇ। ਅਸੰਖ ਸਤੀ ਅਸੰਖ ਦਾਤਾਰ, ਅਨੇਕਾਂ ਲੋਕ ਦਾਨੀ ਨੇ ਤੇ ਅਨੇਕਾਂ ਲੋਕ ਹੀ ਪਰਮਾਤਮਾ ਦੇ ਗੁਣਾਂ ਦੀ ਵਿਚਾਰ ਕਰਦੇ ਨੇ। ਉਹਨਾਂ ਦੇ ਵੀ ਕੋਈ ਗਿਣਤੀ ਮਿੰਤੀ ਨਹੀਂ ਦੱਸੀ ਜਾ ਸਕਦੀ। ਇੱਥੇ ਪਰਮਾਤਮਾ ਦੀ ਬੇਅੰਤਤਾ ਦੀ ਗੱਲ ਗੁਰੂ ਨਾਨਕ ਪਾਤਸ਼ਾਹ ਜੀ ਕਰਦੇ ਨੇ ਕਿ ਅਕਾਲ ਪੁਰਖ ਕਿੰਨਾ ਬੇਅੰਤ ਹੈ, ਉਹਦੀ ਸ੍ਰਿਸ਼ਟੀ ਦੇ ਵਿੱਚ ਕਿੰਨਾ ਕੁਝ ਹੈ ਉਹ ਵੀ ਬੇਅੰਤ ਹੈ। ਕਿਸੇ ਵੀ ਚੀਜ਼ ਦਾ ਲੇਖਾ ਕੀਤਾ ਨਹੀਂ ਜਾ ਸਕਦਾ। ਲੇਖਾ ਹੋਏ ਤਾਂ ਲਿਖੀਏ, ਲੇਖੇ ਹੋਏ ਵਿਨਾਸ਼। ਲੇਖਾ ਹੋ ਹੀ ਨਹੀਂ ਸਕਦਾ, ਉਹਦਾ ਲਿਖਿਆ ਨਹੀਂ ਜਾ ਸਕਦਾ, ਇੰਨਾ ਬੇਅੰਤ ਲੇਖਾ ਹੈ। ਅਸੰਖ ਸੂਰ ਮੋਹ ਪਖਸਾਰ, ਸੂਰ ਦਾ ਅਰਥ ਹੈ ਸੂਰਮੇ ਯੋਧੇ, ਮੂੰਹ ਦਾ ਅਰਥ ਹੈ ਮੂੰਹ ਉੱਤੇ, ਪੱਖ ਸਾਰ ਦਾ ਅਰਥ ਹੈ ਸਾਰ ਭਖਣ ਵਾਲੇ, ਲੋਹਾ ਖਾਣ ਵਾਲੇ, ਸ਼ਸਤਰਾਂ ਦੇ ਵਾਰ ਸਹਿਣ ਵਾਲੇ। ਮੂੰਹ ਦੇ ਉੱਤੇ ਲੋਹਾ ਖਾਣ ਦਾ ਅਰਥ ਹੈ ਜਿਨ੍ਹਾਂ ਦੇ ਉੱਤੇ ਮੂੰਹ ਤੇ ਸ਼ਸਤਰ ਦੇ ਵਾਰ ਹੁੰਦੇ ਨੇ। ਕਿਸੇ ਦੇ ਕਿਰਪਾਨ ਵੱਜਦੀ ਹੈ, ਕਿਸੇ ਤੇ ਕਟਾਰ ਵੱਜਦੀ ਹੈ, ਕੋਈ ਹੋਰ ਚੀਜ਼ ਵੱਜਦੀ ਹੈ, ਨੇਜਾ ਵੱਜਦਾ ਹੈ। ਸਾਹਿਬ ਕਹਿੰਦੇ ਇੱਥੇ ਬੇਅੰਤ ਐਸੇ ਸੂਰਮੇ ਨੇ ਜਿਹੜੇ ਰਣ ਤੱਤੇ ਦੇ ਵਿੱਚ ਜੰਗ ਦੇ ਮੈਦਾਨ ਵਿੱਚ ਲੜਦੇ ਨੇ ਤੇ ਆਪਣੇ ਸਰੀਰ ਦੇ ਉੱਤੇ ਇੰਨੇ ਫੱਟ ਸਹਿੰਦੇ ਨੇ, ਪਰ ਫਿਰ ਵੀ ਉਹ ਜੰਗ ਦੇ ਮੈਦਾਨ ਵਿੱਚੋਂ ਭੱਜਦੇ ਨਹੀਂ, ਉਹ ਜੰਗ ਦੇ ਮੈਦਾਨ ਨੂੰ ਛੱਡਦੇ ਨਹੀਂ, ਕਿਉਂਕਿ ਉਹਨਾਂ ਦੇ ਅੰਦਰ ਇੱਕ ਪਾਵਰ, ਇੱਕ ਅਣਖ ਹੈ, ਗੈਰਤ ਹੈ, ਜਿਹਦੇ ਨਾਲ ਉਹ ਜੰਗ ਦੇ ਮੈਦਾਨ ਵਿੱਚ ਲੜਦੇ ਨੇ। ਅਸੰਖ ਸੂਰ ਮੋਹ ਪਖਸਾਰ, ਅਸੰਖ ਮੋਨ ਲਿਵ ਲਾਏ ਤਾਰ। ਅਣਗਿਣਤ ਲੋਕ ਐਸੇ ਨੇ ਜਿਹੜੇ ਮੋਨੀ ਹੋ ਕੇ ਬੈਠੇ ਨੇ, ਜਿਹੜੇ ਬੋਲਦੇ ਨਹੀਂ ਮੂੰਹੋਂ। ਪਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਕ ਵਿਚਾਰ ਦਿੱਤੀ ਹੈ ਕਿ ਪਿਆਰਿਆ, ਮਨੁੱਖ ਨੂੰ ਪ੍ਰਮਾਤਮਾ ਨੇ ਬੋਲਣ ਚੱਲਣ ਵਾਲਾ ਬਣਾ ਕੇ ਭੇਜਿਆ ਹੈ। ਜਦ ਤੱਕ ਦੁਨੀਆ ਰਹੀਏ ਨਾਨਕ ਕਿਸ ਸੁਣੀਏ ਕਿਸ ਕਹੀਏ। ਪਾਤਸ਼ਾਹ ਕਹਿੰਦੇ ਜਿੰਨਾ ਚਿਰ ਇਸ ਸੰਸਾਰ 'ਚ ਵਿਚਰਦੇ ਹਾਂ, ਕੁਝ ਸੁਣਨਾ ਹੈ ਤੇ ਕੁਝ ਕਹਿਣਾ ਹੈ। ਇਹ ਪਰਮਾਤਮਾ ਨੇ ਸਾਨੂੰ ਬਖਸ਼ਿਸ਼ ਕੀਤੀ ਹੈ। ਕਬੀਰ ਸਾਹਿਬ ਜੀ ਨੇ ਕਹਿ ਦਿੱਤਾ, ਕਹਿੰਦੇ ਬੋਲਤ ਬੋਲਤ ਬੜੇ ਬੇਕਾਰਾ, ਬਿਨ ਬੋਲੇ ਕਿਆ ਕਰੇ ਵਿਚਾਰਾ। ਕਹਿੰਦੇ ਜਦੋਂ ਬੋਲਦੇ ਆ ਕਿਸੇ ਨਾਲ ਲੜਾਈ ਝਗੜਾ ਵੀ ਹੋ ਸਕਦਾ ਏ, ਪਰ ਜੇ ਇਸ ਗੱਲੋਂ ਡਰ ਗਏ ਕਿ ਲੜਾਈ ਝਗੜਾ ਨਾ ਹੋ ਜੇ, ਕਹਿੰਦੇ ਬਗੈਰ ਬੋਲਣ ਤੋਂ ਵਿਚਾਰ ਕਿੱਦਾਂ ਹੋਵੇਗੀ।
ਬਗੈਰ ਬੋਲਣ ਤੋਂ ਕਿਸੇ ਨੂੰ ਸਮਝਾਵਾਂਗੇ ਕਿੱਦਾਂ? ਬਗੈਰ ਬੋਲਣ ਤੋਂ ਆਪਣੇ ਆਪ ਦੇ ਬਾਰੇ ਦੱਸਾਂਗੇ ਕਿੱਦਾਂ? ਇਸ ਕਰਕੇ ਬਾਣੀ ਨੇ ਚੁੱਪ ਰਹਿਣਾ ਨਹੀਂ ਸਿਖਾਇਆ। ਪਰ ਇਸ ਸੰਸਾਰ 'ਚ ਬੜੇ ਲੋਕ ਨੇ ਜਿਹੜੇ ਮੌਨੀ ਬਣ ਕੇ ਮੂੰਹ ਦੇ ਉੱਪਰ ਪੱਟੀ ਬੰਨ੍ਹ ਕੇ ਰੱਖਦੇ ਨੇ, ਬੋਲਦੇ ਕੱਖ ਨਹੀਂ। ਪਰ ਜਦੋਂ ਕੋਈ ਸਰੀਰਕ ਲੋੜ ਪੈਂਦੀ ਹੈ ਕਿਰਿਆ ਦੀ, ਖਾਣ ਪੀਣ ਦੀ, ਉਦੋਂ ਉਹ ਲਿਖ ਕੇ ਦੇ ਦਿੰਦੇ ਨੇ ਜਾਂ ਇਸ਼ਾਰਾ ਕਰਕੇ ਦੱਸਦੇ ਨੇ। ਭਾਵ ਮੂੰਹ ਤੋਂ ਨਹੀਂ ਬੋਲਦੇ, ਅੰਦਰ ਸਾਰਾ ਕੁਝ ਚੱਲਦਾ ਹੈ, ਅੰਦਰ ਹਰ ਚੀਜ਼ ਚੱਲਦੀ ਹੈ। ਇਸੇ ਕਰਕੇ ਸਾਹਿਬ ਜੀ ਨੇ ਕਿਹਾ ਸੀ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ ਤਾਰ। ਪਾਤਸ਼ਾਹ ਕਹਿੰਦੇ, ਪਿਆਰਿਆ, ਚੁੱਪ ਕਰਕੇ ਮੂੰਹ ਤੋਂ ਤੇ ਬੈਠ ਸਕਦਾ ਹੈ, ਪਰ ਮਨ ਤੇਰਾ ਚੁੱਪ ਕਿੱਥੇ ਹੈ? ਮਨ ਤੇ ਤੇਰਾ ਸੋਚਾਂ ਸੋਚੀ ਜਾਂਦਾ ਏ, ਬਣਾਈ ਜਾਂਦਾ ਏ, ਤੇ ਬਾਹਰੋਂ ਚੁੱਪ ਕਰਨ ਦਾ ਨਾਟਕ ਕਾਹਤੋਂ ਕਰਦਾ? ਪਰਮਾਤਮਾ ਨੇ ਜ਼ਬਾਨ ਦਿੱਤੀ ਏ ਬੋਲਣ ਵਾਸਤੇ, ਇਹਦੀ ਸਦ ਵਰਤੋਂ ਕਰ। ਜਿਹਬਾ ਗੁਣ ਗੋਬਿੰਦ ਭਜੋ, ਕਰਨ ਸੁਣੋ ਹਰ ਨਾਮ। ਪਾਤਸ਼ਾਹ ਕਹਿੰਦੇ, ਹੇ ਮੇਰੀ ਜ਼ਬਾਨ, ਪਰਮਾਤਮਾ ਦੇ ਗੁਣ ਗਾਇਆ ਕਰ, ਹੇ ਮੇਰੇ ਕੰਨੋ, ਪਰਮਾਤਮਾ ਦਾ ਨਾਮ ਸੁਣਿਆ ਕਰੋ। ਇਹ ਇਹਦੇ ਵਾਸਤੇ ਉਹਨੇ ਦਿੱਤੇ ਨੇ। ਤੇ ਜਿਹੜੇ ਚੁੱਪ ਕਰਕੇ ਬੈਠੇ ਨੇ, ਪਾਤਸ਼ਾਹ ਕਹਿੰਦੇ ਬੇਅੰਤ ਲੋਕ ਨੇ ਇੱਥੇ, ਉਹਨਾਂ ਦੀ ਵੀ ਗਿਣਤੀ ਕੋਈ ਨਹੀਂ। ਅਸੰਖ ਮੋਨ ਲਿਵ ਲਾਏ ਤਾਰ। ਬੇਅੰਤ ਲੋਕ ਨੇ ਇੱਕ ਲਿਵ ਲਾ ਕੇ ਇੱਕ ਰਸ ਦੇ ਵਿੱਚ ਐ ਬਿਰਤੀ ਜੋੜ ਕੇ ਬੈਠੇ ਨੇ ਕਿ ਅਸੀਂ ਪ੍ਰਮਾਤਮਾ ਦੀ ਤਪੱਸਿਆ ਕਰ ਰਹੇ ਹਾਂ। ਸਾਹਿਬ ਕਹਿੰਦੇ ਇਹਨਾਂ ਦੀ ਵੀ ਕੋਈ ਗਿਣਤੀ ਦੱਸੀ ਨਹੀਂ ਜਾ ਸਕਦੀ। ਕੁਦਰਤ ਕਵਨ ਕਹਾਂ ਵਿਚਾਰ। ਕਹਿੰਦੇ ਹੇ ਮਾਲਕਾ, ਤੇਰੀ ਕੁਦਰਤ ਇੰਨੀ ਬੇਅੰਤ ਹੈ, ਮੈਂ ਇਹਦੇ ਵਿਚਾਰ ਦੱਸ ਨਹੀਂ ਸਕਦਾ। ਇੰਨਾ ਕੁਝ ਦੱਸ ਕੇ ਸਾਹਿਬ ਜੀ ਕਹਿੰਦੇ ਮੈਂ ਕੁਝ ਦੱਸ ਨਹੀਂ ਸਕਦਾ। ਵਾਰਿਆ ਨਾ ਜਾਵਾਂ ਇੱਕ ਵਾਰ, ਤੇਰੀ ਕੁਦਰਤ ਤੋਂ ਮੈਂ ਇੱਕ ਵਾਰ ਵਾਰ ਵਾਰਨੇ ਜਾਣ ਜੋਗਾ ਵੀ ਨਹੀਂ, ਜਿੰਨੀ ਤੇਰੀ ਕੁਦਰਤ ਬੇਅੰਤ ਹੈ। ਜੋ ਤੁਧ ਭਾਵੈ ਸਾਈ ਭਲੀ ਕਾਰ। ਕਹਿੰਦੇ ਮਾਲਕਾ, ਜੋ ਤੈਨੂੰ ਚੰਗਾ ਲੱਗਦਾ ਏ ਉਹੀ ਸਾਡੇ ਵਾਸਤੇ ਚੰਗਾ ਏ, ਜੋ ਤੂੰ ਕਰਦਾ ਏ ਉਹੀ ਭਲਾ ਹੈ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਕਹਿੰਦੇ ਹੇ ਮਾਲਕਾ, ਮੇਰੀ ਹਸਤੀ ਬਹੁਤ ਹੀ ਤੁੱਛ ਹੈ ਤੇ ਤੂੰ ਸਦਾ ਅਟਲ ਰਹਿਣ ਵਾਲਾ ਹੈ। ਜੋ ਤੈਨੂੰ ਚੰਗਾ ਲੱਗਦਾ ਹੈ ਉਹੀ ਕੰਮ ਭਲਾ, ਤੇਰੀ ਰਜ਼ਾ ਦੇ ਵਿੱਚ ਰਹਿਣਾ ਹੀ ਸਾਡੇ ਵਾਸਤੇ ਠੀਕ ਹੈ। ਤੇ ਜੋ ਸਿਧਾਂਤ ਹੈ, ਜੋ ਭਾਵ ਅਰਥ ਇਸ ਪੌੜੀ ਦਾ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਲਿਖਿਆ ਹੈ, ਪ੍ਰਭੂ ਦੀ ਸਾਰੀ ਕੁਦਰਤ ਦਾ ਅੰਤ ਲੱਭਣਾ ਤਾਂ ਇੱਕ ਪਾਸੇ ਰਿਹਾ, ਜਗਤ ਵਿੱਚ ਜੇ ਤੁਸੀਂ ਸਿਰਫ ਉਹਨਾਂ ਲੋਕਾਂ ਦੀ ਗਿਣਤੀ ਕਰਨ ਲੱਗ ਜਾਓ, ਉਹਨਾਂ ਬੰਦਿਆਂ ਨੂੰ ਗਿਣਨ ਲੱਗ ਜਾਓ ਜੋ ਜਪ ਕਰਦੇ ਨੇ, ਤਪ ਕਰਦੇ ਨੇ, ਪੂਜਾ ਕਰਦੇ ਨੇ, ਧਾਰਮਿਕ ਗ੍ਰੰਥ ਪੜ੍ਹਦੇ ਨੇ, ਜੋਗ ਸਮਾਧੀ ਲਾਉਂਦੇ ਨੇ, ਆਦਿ ਕੰਮ ਕਰਦੇ ਨੇ, ਕਹਿੰਦੇ ਉਹਨਾਂ ਦਾ ਲੇਖਾ ਜੋਖਾ ਵੀ ਦੱਸਿਆ ਨਹੀਂ ਜਾ ਸਕਦਾ। ਉਸ ਦਾਤੇ ਨੇ ਜਿੰਨਾ ਕੁਝ ਪੈਦਾ ਕੀਤਾ ਹੈ ਉਹਦਾ ਅੰਤ ਨਹੀਂ ਲੱਭਣਾ, ਉਹਦੇ ਪ੍ਰਮਾਤਮਾ ਦੇ ਗੁਣਾਂ ਦੇ ਵਿੱਚ ਸਮਾ ਜਾਣਾ ਹੈ। ਜਿਉਂ-ਜਿਉਂ ਅਸੀਂ ਉਹਦੇ ਗੁਣਾਂ ਦੇ ਵਿੱਚ ਸਮਾਵਾਂਗੇ, ਅਸੀਂ ਉੱਚੇ ਹੁੰਦੇ ਜਾਵਾਂਗੇ, ਸਾਡੀ ਸੋਚ ਉੱਚੀ ਹੁੰਦੀ ਜਾਵੇਗੀ। ਤੇ ਜੇ ਪ੍ਰਮਾਤਮਾ ਦੇ ਅੰਤ ਨੂੰ ਲੱਭਣ ਤੁਰਾਂਗੇ ਤੇ ਆਪਣਾ ਸਮਾਂ ਤੇ ਆਪਣੀ ਸੋਚ ਨੂੰ ਗਵਾ ਕੇ ਬੈਠ ਜਾਵਾਂਗੇ। ਸਾਹਿਬ ਜੀ ਨੇ ਕਿਹਾ, ਪਿਆਰਿਆ, ਜਿੰਨੇ ਗੁਣ ਤੈਨੂੰ ਉਹਦੇ ਸਮਝ ਲੱਗਦੇ ਨੇ ਉਹਨਾਂ ਗੁਣਾਂ ਨੂੰ ਧਾਰਨ ਕਰ, ਉਹਨਾਂ ਗੁਣਾਂ ਨੂੰ ਆਪਣੇ ਜੀਵਨ ਦੇ ਵਿੱਚ ਫੋਲੋ ਕਰ। ਜੋ ਤੈਨੂੰ ਸਿਧਾਂਤ ਪਰਮਾਤਮਾ ਨੇ ਦਿੱਤਾ ਹੈ ਉਹਨੂੰ ਤੂੰ ਜੀਵਨ ਦੇ ਵਿੱਚ ਲਿਆ ਤੇ ਆਪਣੇ ਜੀਵਨ ਨੂੰ ਸੁਖੀ ਬਤੀਤ ਕਰ। ਤੇ ਜਦੋਂ ਤੂੰ ਇਸ ਜੀਵਨ ਨੂੰ ਸਮਝ ਲਏਗਾ ਤੂੰ ਆਇਆ ਕਾਹਦੇ ਵਾਸਤੇ ਹੈ, ਆਇਓ ਸੁਣਨ ਪੜਨ ਕੋ ਬਾਣੀ, ਨਾ ਵਿਸਾਰ ਲੱਗੇ ਅਨ ਲਾਲਚ, ਬਿਰਥਾ ਜਨਮ ਪ੍ਰਾਣੀ। ਫਿਰ ਸਮਝ ਲੱਗੇਗੀ ਕਿ ਪਰਮਾਤਮਾ ਦੇ ਨਾਲ ਮੈਂ ਪਿਆਰ ਪਾਉਣਾ ਹੈ, ਉਹਦਾ ਸਿਮਰਨ ਕਰਨਾ ਹੈ ਤੇ ਆਪਣੀ ਕਿਰਤ ਕਮਾਈ ਕਰਦੇ ਹੋਏ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ ਦੀ ਅਵਸਥਾ ਨੂੰ ਨਿਭਾਉਂਦੇ ਹੋਏ ਪਰਿਵਾਰਕ ਜ਼ਿੰਮੇਵਾਰੀਆਂ ਨੂੰ ਨਿਭਾਉਣਾ, ਧਾਰਮਿਕ ਜ਼ਿੰਮੇਵਾਰੀਆਂ ਨੂੰ ਨਿਭਾਉਣਾ, ਆਪਣੇ ਹੱਕ ਤੇ ਫਰਜ਼ ਤੇ ਪਹਿਰਾ ਦੇ ਕਰਕੇ ਜੀਵਨ ਨੂੰ ਸੁਖੀ ਬਣਾ ਕੇ ਇਸ ਸੰਸਾਰ ਦੇ ਵਿੱਚ ਆਪਣਾ ਨਾਮ ਨਾ ਖੱਟਣਾ ਹੈ ਤੇ ਅਕਾਲ ਪੁਰਖ ਵਾਹਿਗੁਰੂ ਦੀ ਵਡਿਆਈ ਕਰਨੀ ਹੈ। ਸੋ ਮਾਲਕ ਜੀ ਕਿਰਪਾ ਕਰਨ, ਅਗਲੇਰੀਆਂ ਪੌੜੀਆਂ ਦੀ ਵਿਚਾਰ ਅਗਲੇ ਦਿਨਾਂ ਦੇ ਵਿੱਚ ਆਪ ਸੰਗਤਾਂ ਨਾਲ ਸਾਂਝੀ ਕੀਤੀ ਜਾਵੇਗੀ। ਸੋ ਵਿਚਾਰ ਕਰਦਿਆਂ ਬੇਅੰਤ ਭੁੱਲਾਂ ਰਹਿ ਜਾਂਦੀਆਂ ਨੇ। ਪਾਤਸ਼ਾਹ ਜੀ ਔਰ ਸੰਗਤ ਬਖਸ਼ਣਹਾਰ, ਚੰਗੀ ਵਿਚਾਰ ਨੂੰ ਜੀਵਨ ਦਾ ਆਧਾਰ ਬਣਾਉਣ ਦਾ ਉਪਰਾਲਾ ਕਰਨਾ, ਚੂੜਾ ਤੇ ਊੜਾ ਸੰਭਾਲਣ ਦਾ ਉਪਰਾਲਾ ਕਰੀਏ, ਸਿੱਖੀ ਦਾ ਸਿਧਾਂਤ ਬਚਾ ਕੇ ਆਪਣਾ ਫਰਜ਼ ਨਿਭਾਈਏ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।